ਆਇਆ ਵਾ, ਉਹਨੇ ਚਪੇੜ ਛੱਡੀ ਆ, ਆਹ ਚੀਜ਼ ਵੱਜੀ ਆ, ਡੰਡੇ ਮਾਰਨ ਦੇ ਸੀਗੇ, ਕੀ ਕੁਛ ਮਾਰਨ ਦੇ ਸੀਗੇ। ਤੇ ਉਹ ਮੇਰੇ ਮਕਾਨ ਦਾ ਕਹਿੰਦੇ ਜੀ ਕਬਜ਼ਾ ਮੈਨੂੰ ਦੇ ਦੇ।
ਕਿੱਥੇ ਤੇਰਾ ਮਕਾਨ ਕਿੱਥੇ ਆ?
ਆ ਘਾਹ ਮੰਡੀ।
ਪੁਲਿਸ ਥਾਣੇ ਦੇ ਅੰਦਰ ਦਾ ਇਹ ਹਾਲ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਜਿੱਥੇ ਕਿ ਇੱਕ ਸ਼ਖਸ ਆਪਣੀ ਕੰਪਲੇਂਟ ਲਿਖਵਾਉਣ ਦੇ ਲਈ ਥਾਣੇ ਦੇ ਅੰਦਰ ਆਇਆ ਸੀ, ਪਰ ਕੁਰਸੀ ਤੇ ਬੈਠਾ ਹੋਇਆ ਅਫਸਰ ਬਿਨਾਂ ਵਰਦੀ ਦੇ ਉਸ ਦੇ ਸਾਹਮਣੇ ਹੀ ਪੈਗ ਲਗਾਣੇ ਸ਼ੁਰੂ ਕਰ ਦਿੰਦਾ ਹੈ, ਜਿਸ ਤੋਂ ਬਾਅਦ ਸਾਰੀ ਵੀਡੀਓ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਬਾਅਦ ਦੇ ਵਿੱਚ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਹਰ ਕੋਈ ਇਹ ਵੀਡੀਓ ਨੂੰ ਵੇਖ ਕੇ ਹੈਰਾਨ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਜਿੱਥੇ ਲੋਕ ਇਨਸਾਫ ਲੈਣ ਲਈ ਜਾਂਦੇ ਨੇ ਪੁਲਿਸ ਦੇ ਕੋਲ ਤੇ ਉੱਥੇ ਹੀ ਅਜਿਹਾ ਘਟਨਾ ਵਾਪਰਦੀ ਹੈ, ਜਿਸ ਤੋਂ ਬਾਅਦ ਹਰ ਕੋਈ ਹੈਰਾਨ ਹੋ ਰਿਹਾ ਹੈ। ਦੱਸੀ ਕਿ ਇਹ ਵੀਡੀਓ ਅੰਮ੍ਰਿਤਸਰ ਦੇ ਰਾਮਬਾਗ ਥਾਣੇ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਪੁਲਿਸ ਅਫਸਰ ਕੁਰਸੀ ਤੇ ਬੈਠਾ ਹੋਇਆ ਹੈ, ਜੋ ਕਿ ਸਬ ਇੰਸਪੈਕਟਰ ਦੱਸਿਆ ਜਾ ਰਿਹਾ ਹੈ, ਜਿਸ ਦਾ ਨਾਮ ਸਰਵਨ ਸਿੰਘ ਹੈ। ਉਹ ਆਪਣੀ ਵਰਦੀ ਉਤਾਰ ਕੇ ਪੈਗ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਬਕਾਇਦਾ ਟੇਬਲ ਦੇ ਉੱਪਰ ਉਹਨਾਂ ਦੇ ਵੱਲੋਂ ਆਪਣੀ ਬੈਲਟ ਉਤਾਰ ਕੇ ਰੱਖੀ ਹੋਈ ਹੈ। ਹੱਥ ਦੇ ਵਿੱਚ ਉਹਨਾਂ ਦੇ ਵੱਲੋਂ ਸ਼ਰਾਬ ਦਾ ਗਿਲਾਸ ਫੜਿਆ ਹੋਇਆ। ਉੱਥੇ ਦੱਸੀ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਹਾਲਾਂਕਿ ਵੀਡੀਓ ਦੇ ਵਿੱਚ ਉਹ ਸਬ ਇੰਸਪੈਕਟਰ ਉਸ ਸ਼ਖਸ ਦੀ ਕੰਪਲੇਂਟ ਸੁਣਦੇ ਹੋਏ ਵੀ ਨਜ਼ਰ ਆ ਰਹੇ ਨੇ। ਕੁਝ ਸ਼ਖਸ ਵੱਲੋਂ ਆਪਣੀ ਕੰਪਲੇਂਟ ਲਿਖਾਈ ਜਾ ਰਹੀ ਹੈ, ਕੋਈ ਲੜਾਈ ਝਗੜੇ ਦੀ ਉਸ ਦੀ ਕੰਪਲੇਂਟ ਹੈ, ਜੋ ਸਬ ਇੰਸਪੈਕਟਰ ਸੁਣ ਵੀ ਰਹੇ ਨੇ, ਨਾਲ ਨਾਲ ਉਹਨਾਂ ਦੇ ਵੱਲੋਂ ਸ਼ਰਾਬ ਪੀਤੀ ਜਾ ਰਹੀ ਹੈ ਤੇ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਹਰ ਕੋਈ ਇਸ ਵੀਡੀਓ ਨੂੰ ਵੇਖ ਕੇ ਹੈਰਾਨ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ।
ਬੰਨੋਂ ਆਇਆ ਵਾ, ਉਹਨੇ ਚਪੇੜ ਛੱਡੀ ਆ, ਆਹ ਚੀਜ਼ ਵੱਜੀ ਆ, ਡੰਡੇ ਮਾਰਨ ਦੇ ਸੀਗੇ, ਕੀ ਕੁਛ ਮਾਰਨ ਦੇ ਸੀਗੇ। ਤੇ ਉਹ ਮੇਰੇ ਮਕਾਨ ਦਾ ਕਹਿੰਦੇ ਜੀ ਕਬਜ਼ਾ ਮੈਨੂੰ ਦੇ ਦੇ।
ਕਿੱਥੇ ਤੇਰਾ ਮਕਾਨ ਕਿੱਥੇ ਆ?
ਆ ਘਾਹ ਮੰਡੀ। ਚਾ ਕੀਤਾ ਵਾ ਤੇ ਦੂਜੇ ਬੰਨੋਂ ਆਇਆ ਵਾ, ਉਹਨੇ ਚਪੇੜ ਛੱਡੀ ਆ, ਆਹ ਚੀਜ਼ ਵੱਜੀ ਆ, ਡੰਡੇ ਮਾਰਨ ਦੇ ਸੀਗੇ, ਕੀ ਕੁਛ ਮਾਰਨ ਦੇ ਸੀਗੇ। ਤੇ ਉਹ ਮੇਰੇ ਮਕਾਨ ਦਾ ਕਹਿੰਦੇ ਜੀ ਕਬਜ਼ਾ ਮੈਨੂੰ ਦੇ ਦੇ।
ਕਿੱਥੇ ਤੇਰਾ ਮਕਾਨ ਕਿੱਥੇ ਆ?
ਆ ਘਾਹ ਮੰਡੀ। ਉਹ 1100 ਗਜ ਜਗ੍ਹਾ ਹੈਗੀ ਆ, ਉਹਦੇ ਅੱਗੇ ਮੇਰੇ ਜੰਗੀ ਭਲਵਾਨ ਆਇਆ ਸੀ ਮੰਡੀ ਦਾ, ਉਹ ਮੈਨੂੰ ਪਹਿਲੇ ਵੀ ਇੱਕ ਵਾਰੀ ਹੱਥੀਂ ਪਿਆ ਸੀ।
ਕਿੰਨੇ ਕੀ ਮਾਰਿਆ, ਕਿੰਨੇ ਮਾਰਿਆ?
ਜਿਹੜੇ ਮੌਕੇ ਤੇ ਡਿਊਟੀ ਉੱਥੇ
ਤੇ ਹੁਣ ਫੇਰ ਉਹ ਜਗ੍ਹਾ ਦਾ ਹੀ ਕਹਿੰਦਾ ਕਿ ਜਗ੍ਹਾ ਖਾਲੀ ਕਰ ਦੇ।
ਤੇ ਇੱਥੇ ਉਹ ਤੁਹਾਡੀ
ਉਹਨੂੰ ਮਾਲਕਾਂ ਨੇ ਲਾਇਆ ਹੋਇਆ ਅੱਗੇ।
ਪੁਲਿਸ ਥਾਣੇ ਦੇ ਅੰਦਰ ਦਾ ਇਹ ਹਾਲ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਜਿੱਥੇ ਕਿ ਇੱਕ ਸ਼ਖਸ ਆਪਣੀ ਕੰਪਲੇਂਟ ਲਿਖਵਾਉਣ ਦੇ ਲਈ ਥਾਣੇ ਦੇ ਅੰਦਰ ਆਇਆ ਸੀ, ਪਰ ਕੁਰਸੀ ਤੇ ਬੈਠਾ ਹੋਇਆ ਅਫਸਰ ਬਿਨਾਂ ਵਰਦੀ ਦੇ ਉਸ ਦੇ ਸਾਹਮਣੇ ਹੀ ਪੈਗ ਲਗਾਣੇ ਸ਼ੁਰੂ ਕਰ ਦਿੰਦਾ ਹੈ, ਜਿਸ ਤੋਂ ਬਾਅਦ ਸਾਰੀ ਵੀਡੀਓ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਬਾਅਦ ਦੇ ਵਿੱਚ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਹਰ ਕੋਈ ਇਹ ਵੀਡੀਓ ਨੂੰ ਵੇਖ ਕੇ ਹੈਰਾਨ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਜਿੱਥੇ ਲੋਕ ਇਨਸਾਫ ਲੈਣ ਲਈ ਜਾਂਦੇ ਨੇ ਪੁਲਿਸ ਦੇ ਕੋਲ ਤੇ ਉੱਥੇ ਹੀ ਅਜਿਹਾ ਘਟਨਾ ਵਾਪਰਦੀ ਹੈ, ਜਿਸ ਤੋਂ ਬਾਅਦ ਹਰ ਕੋਈ ਹੈਰਾਨ ਹੋ ਰਿਹਾ ਹੈ। ਦੱਸੀ ਕਿ ਇਹ ਵੀਡੀਓ ਅੰਮ੍ਰਿਤਸਰ ਦੇ ਰਾਮਬਾਗ ਥਾਣੇ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਪੁਲਿਸ ਅਫਸਰ ਕੁਰਸੀ ਤੇ ਬੈਠਾ ਹੋਇਆ ਹੈ, ਜੋ ਕਿ ਸਬ ਇੰਸਪੈਕਟਰ ਦੱਸਿਆ ਜਾ ਰਿਹਾ ਹੈ, ਜਿਸ ਦਾ ਨਾਮ ਸਰਵਨ ਸਿੰਘ ਹੈ। ਉਹ ਆਪਣੀ ਵਰਦੀ ਉਤਾਰ ਕੇ ਪੈਗ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਬਕਾਇਦਾ ਟੇਬਲ ਦੇ ਉੱਪਰ ਉਹਨਾਂ ਦੇ ਵੱਲੋਂ ਆਪਣੀ ਬੈਲਟ ਉਤਾਰ ਕੇ ਰੱਖੀ ਹੋਈ ਹੈ।
ਹੱਥ ਦੇ ਵਿੱਚ ਉਹਨਾਂ ਦੇ ਵੱਲੋਂ ਸ਼ਰਾਬ ਦਾ ਗਿਲਾਸ ਫੜਿਆ ਹੋਇਆ। ਉੱਥੇ ਦੱਸੀ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਹਾਲਾਂਕਿ ਵੀਡੀਓ ਦੇ ਵਿੱਚ ਉਹ ਸਬ ਇੰਸਪੈਕਟਰ ਉਸ ਸ਼ਖਸ ਦੀ ਕੰਪਲੇਂਟ ਸੁਣਦੇ ਹੋਏ ਵੀ ਨਜ਼ਰ ਆ ਰਹੇ ਨੇ। ਕੁਝ ਸ਼ਖਸ ਵੱਲੋਂ ਆਪਣੀ ਕੰਪਲੇਂਟ ਲਿਖਾਈ ਜਾ ਰਹੀ ਹੈ, ਕੋਈ ਲੜਾਈ ਝਗੜੇ ਦੀ ਉਸ ਦੀ ਕੰਪਲੇਂਟ ਹੈ ਜੋ ਸਬ ਇੰਸਪੈਕਟਰ ਸੁਣ ਵੀ ਰਹੇ ਨੇ, ਨਾਲ ਨਾਲ ਉਹਨਾਂ ਦੇ ਵੱਲੋਂ ਸ਼ਰਾਬ ਪੀਤੀ ਜਾ ਰਹੀ ਹੈ ਤੇ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਹਰ ਕੋਈ ਇਸ ਵੀਡੀਓ ਨੂੰ ਵੇਖ ਕੇ ਹੈਰਾਨ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ।